पंजाब के कैबिनेट मंत्री सिंह मजीठिया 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 पाकिस्तान से छा गए नहीं। वजह है आजादी तिरंगा चढ़ना। इस मसले थे पाकिस्तानी मीडिया ने उल्टा झंडा लहराते रहे तकरीब के बाद गुस्से में दो अफसरों को मुअत्तल भी कर दिया गलती नहीं <laughs> असल में

ਮੇਰਾ ਤਾਂ ਭਾਜੀ ਕੁਛ ਨਾਲ ਦਿਮਾਗ ਹੀ ਉਲਟਾ ਹੋ ਗਿਆ ਜਿਨੀ ਮਨ ਨੂੰ ਮੈਂ ਤਾਂ ਜਦੋਂ ਅਫਸਰ ਪੁੱਠੇ ਕਰਕੇ ਨਿਕਲੇ ਲੰਗਾ ਤਾਂ ਗੱਡੀ ਨਾ ਸਟਾਰਟ ਹੋਵੇ ਉਹ ਮੈਂ ਮੋੜ ਕੇ ਗੱਡੀ ਸਟਾਰਟ ਨਾ ਹੋਵੇ ਤੇ ਵੇਖਣ ਵਾਸਤੇ ਡਿੱਗੀ ਖੋਲ ਲਈ ਡਿੱਗੀ ਖੋਲ ਕੇ ਮੈਂ ਰੌੜਾ ਪਾਤਾ ਮੈਂ ਕਾ ਨਾ ਮਰਾ ਦੋ ਮੇਰੀ ਗੱਡੀ ਚੋਂ ਇੰਜਨ ਕੌਣ ਚੋਰੀ ਕਰਕੇ ਲੈ ਗਿਆ ਤਾਂ ਕੋਣ ਖਲੋਤਾ ਜੀ ਬਬੂ ਪਾਤੀਆ ਉਹਨੇ ਕਿਆ ਹਜੂਰ ਡਿੱਗੀ ਖੋਲ ਲਈ ਆਗੇ ਹੋ ਕੇ ਬੋਨਟ ਖੋਲੋ ਇੰਜ ਅੱਗੇ ਹੁੰਦਾ ਪਿਛੇ ਨਹੀਂ ਹੁੰਦਾ ਉਹ ਮੈਂ ਕਿ ਚਮੜੋ ਜੀ ਜੇ ਇੰਜਨ ਅੱਗੇ ਹੁੰਦਾ ਤਾਂ ਗੱਡੀ ਪੁੱਠੀ ਕਰਕੇ ਖਿਲਾਰ ਛੱਡ ਤਮਾਨੂੰ ਪਤਾ ਵਜ਼ੀਰ ਨੇ ਆ ਕੇ ਇਸੇ ਸਾਈਡ ਨੂੰ ਖੋਲਣਾ ਤੇ ਗੱਡੀ ਪੁੱਠੀ ਹੋਣੀ ਚਾਹੀਦੀ ਹੈ ਬਸ ਐਸੇ ਚੱਕਰ ਜੀ ਸਾਰਾ ਕੰਮ ਪੁੱਟਾ ਹੋ ਗਿਆ ਪਰ ਨਾ ਅਸੀ ਗੱਲ ਕੋਈ ਨਹੀਂ ਮੈਂ ਛੰਡਾ ਸਹੀ ਲੜਾ